ਸਾਡੇ ਪਿਤਾ ਜੀ ਬਲਵਿੰਦਰ ਸਿੰਘ ਸਰਪੰਚੀ 'ਚ ਖੜ੍ਹੇ ਹੈ ਅਤੇ ਅਸੀਂ ਸਾਰੇ ਨਗਰ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰੋ, ਵੱਧ ਤੋਂ ਵੱਧ ਵੋਟ ਪਾਓ, ਤਾਂ ਜੋ ਉਹਨਾਂ ਦੀ ਆਪ ਜੀ ਦੀ ਸੇਵਾ ਕਰ ਸਕਣ। 5 ਸਾਲਾਂ ਤੋਂ ਆਪ ਜੀ ਦੀ ਸੇਵਾ ਕਰਦੇ ਆ ਰਹੇ ਨੇ ਅਤੇ ਲੋਕ ਉਹਨਾਂ ਦੇ ਕੰਮਾਂ ਤੋਂ ਖੁਸ਼ ਨੇ ਅਤੇ ਇਸ ਕਰਕੇ ਆਪ ਜੀ ਨੂੰ ਅਪੀਲ ਕਰਦੇ ਹਾਂ ਸਾਰੇ ਨਗਰ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ, ਵੋਟ ਪਾਓ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਅੱਜ ਕੀ ਘਟਨਾਕ੍ਰਮ ਹੋਇਆ ਜੀ ਜੋ ਤੁਸੀਂ ਆਈਟੀਆਈ ਚੌਂਕ ਦੇ ਵਿੱਚ ਧਰਨਾ ਲਗਾਇਆ, ਰੋਡ ਜਾਮ ਕੀਤਾ?
ਉਹ ਧਰਨਾ ਤਾਂ ਇਸ ਵਾਸਤੇ ਲਗਾਇਆ, ਸਾਡੇ 'ਤੇ ਝੂਠੇ ਐਲੀਗੇਸ਼ਨ ਲਾਏ ਗਏ ਸੀਗੇ ਵੀ ਇਹਨਾਂ ਨੇ 21 ਕਨਾਲਾਂ 3 ਮਰਲੇ ਜ਼ਮੀਨ ਦੱਬੀ ਹੋਈ ਹੈ ਗੁਰੂ ਘਰ ਦੀ, ਅਤੇ ਉਹਦੇ ਸੰਬੰਧ ਵਿੱਚ ਧਰਨਾ ਲਾਇਆ ਸੀ। ਅਸੀਂ ਨੇ ਸਰਪੰਚੀ ਦੇ ਕਾਗਜ਼ ਭਰਨੇ ਸੀਗੇ, ਉਹ ਸਾਡੇ ਕਾਗਜ਼ BDO ਸਾਹਿਬ ਲੈ ਨਹੀਂ ਰਹੇ, NOC ਨਹੀਂ ਦੇ ਰਹੇ ਸੀਗੇ ਅਤੇ ਅਸੀਂ ਨੇ ਫਿਰ ਹਾਈ ਕੋਰਟ ਦਾ ਰੁੱਖ ਕੀਤਾ ਅਤੇ ਉਹਨਾਂ ਨੇ ਸਾਡੀ 24 ਘੰਟਿਆਂ ਦੇ ਵਿੱਚ ਸੁਣਵਾਈ ਕਰਕੇ ਸਾਨੂੰ ਦਰੁਸਤ ਫੈਸਲਾ ਦਿੱਤਾ ਅਤੇ ਅਸੀਂ ਪੂਰੇ ਖੁਸ਼ ਹਾਂ ਜੀ ਹਾਈ ਕੋਰਟ ਦੇ ਫੈਸਲੇ ਤੋਂ।
ਤੇ ਕਾਗਜ਼ ਦਾਖਲ ਹੋ ਗਏ ਜੀ ਆਪਣੇ?
ਕਾਗਜ਼ ਦਾਖਲ ਹੋ ਗਏ ਸਾਰੇ।
ਕੌਣ ਕਰਵਾ ਕੇ ਜੀ ਫਿਰ ਨਾਲ ਤੁਹਾਡੇ?
ਸਾਨੂੰ ਉਹ ਹਾਈ ਕੋਰਟ ਤੋਂ ਫੈਸਲਾ ਆਇਆ ਸੀ ਵੀ ਨਾਲ ਸਿਕਿਉਰਿਟੀ ਦੇ ਕੇ SSO ਸਾਹਿਬ, ਅਤੇ ਉਹ ਨਾਲ ਫਿਰ ਸਾਡੇ ਕਾਗਜ਼ ਦਾਖਲ ਕਰਾ ਕੇ ਆਏ।
ਤੇ ਹੁਣ ਜਾਣੀ ਤੁਸੀਂ ਸਰਪੰਚੀ ਦੇ ਲਈ ਤਿਆਰ ਹੋ ਗਏ ਹੁਣ, ਨਾਮਜ਼ਦ ਹੋ ਗਏ?
ਸਰਪੰਚੀ ਦੇ ਵਾਸਤੇ ਤਿਆਰ ਹਾਂ ਅਤੇ ਜੋ ਲੋਕਾਂ ਦਾ ਫੈਸਲਾ, ਲੋਕਤੰਤਰ ਦਾ ਵੋਟ ਦਾ ਅਧਿਕਾਰ ਹੈ, ਜੋ ਲੋਕਾਂ ਨੇ ਜਿਹਨਾਂ ਨੂੰ ਚੁਣਨਾ ਹੋਊਗਾ। ਬੇਨਤੀ ਕਰਦੇ ਹਾਂ ਕਿ ਸੱਚ ਦਾ ਸਾਥ ਦਿਓ।
ਤੇ ਕਿੰਨੀਆਂ ਕੁ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਜੀ ਤੁਹਾਨੂੰ?
ਸਮੱਸਿਆ ਤਾਂ ਹੁਣ ਤੁਸੀਂ ਐਂ ਦੇਖ ਲਓ ਵੀ 3-4 ਦਿਨ ਹੋ ਗਏ ਸੀ ਵੀ ਸਾਨੂੰ ਗੇੜੇ ਲਾਉਂਦਿਆਂ ਨੂੰ ਚੰਡੀਗੜ੍ਹ, ਅਤੇ ਰਾਤ ਨੂੰ 12-12, 1-1, 2-2 ਵੱਜ ਜਾਂਦੇ ਸੀਗੇ।
ਅੱਛਾ ਜੀ।
ਹਾਂਜੀ।
ਜੇਕਰ ਨਾ ਤੁਸੀਂ ਹਾਈ ਕੋਰਟ ਦਾ ਰੁਖ ਕਰਦੇ ਫਿਰ ਤਾਂ ਤੁਸੀਂ ਰਹਿ ਗਏ ਸੀ ਜੀ।
ਨਹੀਂ, ਫਿਰ ਸਾਡੇ ਕਾਗਜ਼ ਨਹੀਂ ਭਰੇ ਜਾਂਦੇ, ਕੈਂਸਲ ਹੋ ਜਾਂਦੇ।
ਕੀ ਕਹਿੰਦੇ ਸੀ BDO ਸਾਹਿਬ ਤੁਹਾਨੂੰ ਜਦੋਂ ਤੁਸੀਂ ਕਾਗਜ਼ ਦਾਖਲ ਕਰਨ ਜਾਂਦੇ ਸੀ?
BDO ਸਾਹਿਬ, ਸੈਕਟਰੀ ਸਾਹਿਬ ਅਤੇ ਸਤਨਾਮ ਸਰਪੰਚ ਦੇ ਇਹਨਾਂ ਤਿੰਨਾਂ ਦੀ ਗਿੱਟ ਮਿੱਟ ਕਰੀ ਹੋਈ ਸੀ ਵੀ ਇਹਨਾਂ ਦੇ ਕਾਗਜ਼ ਨਹੀਂ ਭਰਨ ਦੇਣੇ, ਝੂਠਾ ਇਹਨਾਂ ਦਾ ਸਾਡੇ 'ਤੇ ਐਲੀਗੇਸ਼ਨ ਲਾਇਆ ਹੋਇਆ ਸੀ। ਅਤੇ ਜੋ ਹੁਣ ਹਾਈ ਕੋਰਟ ਨੇ ਬਿਲਕੁਲ ਸਾਫ਼ ਕਰਤਾ, ਜੋ ਇਹਨਾਂ ਨੇ ਦਾਗ ਲਾਇਆ ਸੀ ਹਾਈ ਕੋਰਟ ਨੇ ਸਾਡਾ ਉਹ ਦਾਗ ਬਿਲਕੁਲ ਸਾਫ਼ ਕਰਤਾ ਜੀ।
ਐਲੀਗੇਸ਼ਨ ਦੇ ਵਿੱਚ ਕੀ ਆਰੋਪ ਲਗਾਏ ਗਏ ਸੀ ਜੀ ਆਪਣੇ ਤੇ?
ਉਹਦੇ ਵਿੱਚ ਆਰੋਪ ਲਾਏ ਵੀ 21 ਕਨਾਲਾਂ ਪਤਾ ਨਹੀਂ 3 ਮਰਲੇ ਜਾਂ ਕੁਛ ਇਹਨਾਂ ਨੇ ਜ਼ਮੀਨ ਗੁਰੂ ਘਰ ਦੇ ਨਾਲ ਲੱਗਦੀ ਜੋ ਛੱਪੜੀ ਹੈ, ਉਹ ਇਹਨਾਂ ਦੇ ਕੋਲੇ ਕਬਜ਼ਾ ਉਹਦਾ,
ਪੰਚਾਇਤੀ ਜ਼ਮੀਨ ਦਾ?
ਪੰਚਾਇਤੀ ਜ਼ਮੀਨ ਦਾ ਜੀ।
ਅੱਛਾ ਜੀ। ਤੇ ਉਸ ਕਰਕੇ ਤੁਹਾਡੇ ਜਾਣੀ NOC ਵਗੈਰਾ ਨਹੀਂ ਮਿਲ ਰਹੀ ਸੀ?
ਉਹਦੇ ਕਰਕੇ ਸਾਨੂੰ NOC ਚੁੱਲ੍ਹਾ ਟੈਕਸ ਦੇ ਨਹੀਂ ਰਹੇ ਜੀ।
ਤੇ ਜਦੋਂ ਤੁਹਾਡੇ ਲਈ ਫੈਸਲਾ ਕਿੰਨੇ ਵਜੇ ਪਹੁੰਚਿਆ ਜੀ ਅੱਜ?
ਫੈਸਲਾ ਸਾਡੇ ਕੋਲੇ ਤਕਰੀਬਨ 5 ਕੁ ਵਜੇ ਆ ਗਿਆ ਸੀਗਾ। 3 ਵਜੇ ਉਹ ਦਫ਼ਤਰ ਬੰਦ ਹੋ ਗਿਆ ਸੀ। ਜਦੋਂ ਉਹਨਾਂ ਦਾ ਫੈਸਲਾ ਆਇਆ ਅਤੇ ਉਹ ਸਾਨੂੰ ਪੂਰੇ ਮਾਣ ਸਤਿਕਾਰ ਨਾਲ ਆਪ ਅੰਦਰ ਆ ਕੇ ਸਾਡੇ ਬਾਹਰੋਂ ਸਾਨੂੰ ਲੈ ਕੇ ਕਾਗਜ਼ ਦਾਖਲ ਕਰਾ ਕੇ ਗਏ ਨੇ।
ਜਾਣੀ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਹੀ ਦਾਖਲ ਹੋਏ ਨੇ, ਨਹੀਂ ਉਂਝ ਤੁਸੀਂ ਰਹਿ ਗਏ ਸੀ ਜਾਣੀ ਤੁਹਾਡੇ ਕਾਗਜ਼ ਦਾਖਲ ਨਹੀਂ ਕਿਸੇ ਵੀ ਹਾਲਤ 'ਚ ਕਿਸੇ ਵੀ ਪਰਿਵਾਰ ਦੇ ਮੈਂਬਰ ਦੇ ਨਹੀਂ ਹੋ ਰਹੇ ਸੀ।
ਹਾਂ, ਉਹ ਉਂਝ ਹਾਂਜੀ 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 ਊਂ ਦਾਖਲ ਨਹੀਂ ਹੋ ਰਹੇ ਸੀਗੇ।
ਕੀ ਕਹੋਗੇ ਹਾਈ ਕੋਰਟ ਦਾ?
ਹਾਈ ਕੋਰਟ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਫੈਸਲੇ ਤੋਂ ਬਹੁਤ ਖੁਸ਼ ਹਾਂ। ਜੋ ਸਾਡੇ 'ਤੇ ਲੱਗਿਆ ਦਾਗ ਇਹਨਾਂ ਨੇ ਮਿਟਾਇਆ, ਸੱਚ ਦਾ ਸਾਥ ਦਿੱਤਾ। ਬਾਕੀ ਲੋਕਾਂ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਖੜ੍ਹੇ ਨੇ, ਸੱਚਾਈ ਦਾ ਸਾਥ ਦਿੱਤਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਤੇ ਕੀ ਅਪੀਲ ਕਰੋਗੇ ਜੀ ਅੱਜ ਲੋਕਾਂ ਨੂੰ ਤੁਸੀਂ?
ਅਪੀਲ ਕਰਦੇ ਹਾਂ ਜੀ, ਬਸ ਆਹੀ ਅਪੀਲ ਕਰਦੇ ਹਾਂ ਵੀ ਸੱਚਾਈ ਦਾ ਸਾਥ ਦਿਓ, ਸੱਚ ਝੂਠ ਨੂੰ ਪਛਾਣੋ।
ਤੇ ਵੋਟਾਂ ਵਾਸਤੇ ਕੀ ਅਪੀਲ ਹੈ ਜੀ ਆਪਣੀ?
ਵੋਟਾਂ ਵਾਸਤੇ ਅਪੀਲ ਕਰਦੇ ਹਾਂ ਵੀ ਜੀ ਪੂਰੀ ਇਮਾਨਦਾਰੀ ਨਾਲ ਆਪ ਜੀ ਦੀ ਸੇਵਾ ਵਿੱਚ ਅਸੀਂ ਹਾਜ਼ਰ ਹਾਂ।
ਪਤਾ ਕੀ ਹੈ ਜੀ, ਪਿੰਡ ਮੈਦੇਵਾਸ ਤੋਂ ਅਸੀਂ ਧਰਨਾ ਲਾਇਆ ਸੀਗਾ ਸੁਨਾਮ ITI ਚੌਂਕ ਦੇ ਵਿੱਚ। ਜੋ ਵੀ ਸਾਡਾ ਪ੍ਰੋਸੀਜਰ ਸੀ, ਉਹ ਪੂਰਾ ਹੋਇਆ। ਮਾਨਯੋਗ ਹਾਈ ਕੋਰਟ ਨੇ ਸਾਡੀ ਅਪੀਲ ਮਨਜ਼ੂਰ ਕੀਤੀ। ਜੋ ਵੀ ਸਾਡੇ ਖਿਲਾਫ ਕੇਸ ਦਰਜ ਸੀ, ਉਸ ਦੇ ਤਹਿਤ ਜੋ ਵੀ ਕਾਰਵਾਈ ਮਤਲਬ ਕਿ
ਰੱਦ ਕਰਤੀ।
ਹਾਈ ਕੋਰਟ ਨੇ ਸਾਡੀ ਉਹ ਮੰਨੀ, ਦੇਖਿਆ ਵੀ ਹਾਂ, ਇਹ ਬੰਦਾ ਜਮਾਂ ਸਹੀ ਹੈ। ਸਾਡੇ ਉਸ ਆਧਾਰ 'ਤੇ ਸਾਨੂੰ ਮਾਨਯੋਗ ਨੇ ਆਰਡਰ ਪਾਸ ਕੀਤੇ ਵੀ ਤੁਸੀਂ ਕਾਗਜ਼ ਭਰ ਸਕਦੇ ਹੋ, ਸਰਪੰਚੀ ਚੋਣ ਲੜ ਸਕਦੇ ਹੋ। ਅਤੇ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਦੀ ਵੀ ਜੋ ਸੱਚਾਈ ਦੇ ਨਾਲ ਖੜ੍ਹੇ ਨੇ, ਜੋ ਸੱਚਾਈ ਦੇ ਨਾਲ ਖੜ੍ਹੇ ਨੇ। ਅਸੀਂ ਇਹੀ ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ ਵੀ ਅੱਜ ਸਾਡੇ ਬਿੰਦਰ ਸਿੰਘ ਜੀ ਨਾਲ ਇਨਸਾਫ ਮਿਲਿਆ, ਜੋ ਸੁਪਰੀਮ ਕੋਰਟ ਨੇ ਇਨਸਾਫ ਕੀਤਾ ਹੈ, ਸੱਚਾਈ ਦੀ ਅੱਜ ਜਿੱਤ ਹੋਈ ਹੈ। ਅਸੀਂ ਸਾਰੇ ਹੀ ਵੋਟਰਾਂ ਨੂੰ ਅਪੀਲ ਕਰਦੇ ਹਾਂ, ਮੈਦੇਵਾਸੀਆਂ ਨੂੰ, ਵੀ ਸੱਚਾਈ ਨੂੰ ਦੇਖਿਓ, ਬਿੰਦਰ ਨੂੰ ਕੱਲੀ ਕੱਲੀ ਵੋਟ ਜ਼ਰੂਰ ਪਾਓ, ਇੱਕ ਵਾਰੀ ਇਹਨੂੰ ਮੌਕਾ ਦਿਓ, ਸਰਪੰਚੀ ਜਿੱਤਿਆਓ।
ਹਾਂਜੀ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਾਈ ਕੋਰਟ ਦਾ, ਜਿਨ੍ਹਾਂ ਨੇ ਸਾਨੂੰ ਪਟੀਸ਼ਨ ਸਾਡੇ ਹੱਕ 'ਚ ਕਰਕੇ ਸਾਡੇ ਕਾਗਜ਼ ਭਰਵਾਏ ਗਏ, ਠੀਕ ਹੈ। ਤੇ ਸਾਡੇ ਕਾਗਜ਼, ਸਾਨੂੰ ਝੂਠਾ ਬਲੇਮ ਸਾਡੇ ਤੇ ਲਾਇਆ ਹੋਇਆ ਸੀ, ਸਾਡਾ ਦਾਗ ਧੋਤਾ ਹੈ ਹਾਈ ਕੋਰਟ ਨੇ। ਤੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਭਾਈ ਸੱਚਾ ਸੁੱਚਾ ਬੰਦਾ ਹੈ ਬਲਵਿੰਦਰ ਸਿੰਘ ਸਿੱਧੂ, ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ। ਪਰਮਾਤਮਾ ਦੀ ਅਦਾਲਤ 'ਚੋਂ ਤੇ ਆਪਣੀ ਲੋਕਾਂ ਦੀ ਅਦਾਲਤ 'ਚੋਂ ਇਹਨੂੰ ਇਨਸਾਫ ਮਿਲਿਆ, ਤੁਹਾਡੇ ਤੋਂ ਵੀ ਇਨਸਾਫ ਮਿਲਣਾ ਚਾਹੀਦਾ ਬੰਦੇ ਨੂੰ। ਸਾਡਾ ਬਹੁਤ 5 ਸਾਲ ਹੋ ਗਏ ਮਿਹਨਤ ਕਰਦਿਆਂ ਨੂੰ, ਅਸੀਂ ਬਹੁਤ ਜ਼ੋਰ ਲਾ ਰੱਖਿਆ ਸੀਗਾ। ਉਹਨਾਂ ਦਾ ਦੂਜਿਆਂ ਬੰਦਿਆਂ ਦਾ ਜ਼ੋਰ ਲੱਗਿਆ ਸੀ ਵੀ ਕਾਗਜ਼ ਭਰਨ ਨਹੀਂ ਦੇਣੇ ਅਫਸਰਾਂ ਦਾ, ਮੁਲਾਜ਼ਮਾਂ ਦਾ। ਸਾਡਾ ਜ਼ੋਰ ਲੱਗਿਆ ਸੀ ਵੀ ਅਸੀਂ ਕਾਗਜ਼ ਭਰਨੇ ਨੇ। ਅੱਜ ਸਾਡੀ ਹੱਕ ਸੱਚ ਦੀ ਜਿੱਤ ਹੋਈ ਹੈ, ਅਸੀਂ ਜਿੱਤੇ ਹਾਂ। ਧੰਨਵਾਦ।